ਨਾਬਾਲਗ ਲੜਕੀ ਨੂੰ ਅਗਵਾ ਕਰ 20 ਹਜਾਰ ਰੁਪਏ 'ਚ ਦਿੱਤਾ ਵੇਚ, ਸਾਈਕਲ ਤੇ ਸਕੂਲ ਜਾਂਦਿਆਂ ਵਕਤ ਕੀਤਾ ਸੀ ਅਗਵਾ। ਪਟਿਆਲਾ ਜ਼ਿਲ੍ਹੇ ਦੇ ਪਿੰਡ ਮੁੰਡਖੇੜਾ ਦੇ ਵਿੱਚ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ 24 ਅਪ੍ਰੈਲ ਨੂੰ ਸਾਈਕਲ ਦੇ ਉੱਪਰ 14 ਸਾਲਾਂ ਦੀ ਲੜਕੀ ਹੁਸਨਪ੍ਰੀਤ ਸਕੂਲ ਨੂੰ ਜਾ ਰਹੀ ਸੀ, ਜਿੱਥੇ ਉਸ ਨੂੰ ਕੁਝ ਲੋਕਾਂ ਵੱਲੋਂ ਕਿਡਨੈਪ ਕਰ ਲਿੱਤਾ ਜਾਂਦਾ, ਜਿਸ ਤੋਂ ਬਾਅਦ ਉਸ ਦਾ ਕਿਡਨੈਪ ਕਰਨ ਮਗਰੋਂ ਉਸ ਨੂੰ ਪੈਸਿਆਂ ਦੇ ਲਾਲਚ ਦੇ ਕੇ ਉਸ ਦਾ ਇੱਕ 25 ਸਾਲ ਦੇ ਨੌਜਵਾਨ ਦੇ ਨਾਲ ਵਿਆਹ ਕਰਵਾ ਦਿੱਤਾ ਜਾਂਦਾ। ਲੇਕਿਨ ਜਦ ਪਰਿਵਾਰ ਨੂੰ ਪਤਾ ਚੱਲਦਾ ਹੈ ਤੇ ਉਹਨਾਂ ਦੀ ਕੁੜੀ ਕਿਡਨੈਪ ਹੋ ਚੁੱਕੀ ਹੈ, ਤਾਂ ਪਰਿਵਾਰ ਨੇ ਇਸ ਦੀ ਸ਼ਿਕਾਇਤ ਬਖਸ਼ੀਵਾਲ ਥਾਣਾ ਵਿਖੇ ਕਰਵਾਈ ਤੇ ਅੱਜ ਪੂਰੇ 5 ਦਿਨਾਂ ਬਾਅਦ ਉਸ ਲੜਕੀ ਨੂੰ ਇੱਕ ਘਰ ਦੇ ਵਿੱਚੋਂ ਬਰਾਮਦ ਕੀਤਾ ਗਿਆ। ਦੱਸ ਦਈਏ ਕਿ ਇਹ ਕਿਡਨੈਪ ਕੀਤੀ ਗਈ ਲੜਕੀ ਦਾ ਨਾਮ ਹੁਸਨਪ੍ਰੀਤ ਕੌਰ, ਜਿਸ ਦੀ ਉਮਰ ਮਹਿਜ਼ 14 ਸਾਲ ਦੱਸੀ ਜਾ ਰਹੀ ਹੈ। ਉਸ ਦੇ ਪਰਿਵਾਰ ਦੇ ਦੱਸਣ ਮੁਤਾਬਕ ਹੁਸਨ ਸਵੇਰੇ ਸਕੂਲ ਗਈ ਸੀ ਰੋਜ਼ਾਨਾ ਵਾਂਗ ਸਾਈਕਲ ਦੇ ਉੱਪਰ, ਲੇਕਿਨ ਕੁਝ ਦੇਰ ਬਾਅਦ ਹੀ ਉਹਨਾਂ ਨੂੰ ਇੱਕ ਵਿਅਕਤੀ ਦਾ ਫੋਨ ਆਉਂਦਾ ਹੈ ਕਿ ਤੁਹਾਡੀ ਲੜਕੀ ਦਾ ਸਾਈਕਲ ਸਾਡੇ ਘਰ ਖੜਿਆ ਹੋਇਆ ਹੈ, ਉਸ ਨੂੰ ਇੱਥੋਂ ਲੈ ਜਾਓ, ਤੁਹਾਡੀ ਕੁੜੀ ਸਾਨੂੰ ਪਤਾ ਨਹੀਂ ਕਿੱਥੇ ਚਲੀ ਗਈ ਹੈ। ਉਸ ਤੋਂ ਬਾਅਦ ਪਰਿਵਾਰ ਥਾਣੇ ਪਹੁੰਚ ਜਾਂਦਾ ਹੈ। ਪੁਲਿਸ ਵੱਲੋਂ ਵੱਡੇ ਵੱਡੇ ਖੁਲਾਸੇ ਕੀਤੇ ਗਏ ਹਨ। ਪੁਲਿਸ ਦੇ ਦੱਸਣ ਮੁਤਾਬਕ ਇਸ 14 ਸਾਲਾਂ ਦੀ ਨਾਬਾਲਗ ਲੜਕੀ ਨੂੰ ਪਹਿਲਾਂ ਤਾਂ ਪੈਸਿਆਂ ਲਾਲਚ ਦੇ ਕੇ ਬਿਨਾਂ ਨਾਮ ਦੀ ਇੱਕ ਮਹਿਲਾ ਅਤੇ ਅੰਮ੍ਰਿਤਪਾਲ ਸਿੰਘ ਨਾਮ ਦਾ ਇੱਕ ਵਿਅਕਤੀ ਆਪਣੇ ਮੋਟਰਸਾਈਕਲ 'ਚ ਬਿਠਾ ਕੇ ਲੈ ਜਾਂਦਾ ਹੈ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਜੋ ਲੜਕੀ ਨੂੰ ਨਾਲ ਲੈ ਕੇ ਗਿਆ ਸੀ, ਉਹ ਆਪਣੇ ਬੇਟੇ ਜਗਤਾਰ ਸਿੰਘ ਨਾਲ ਉਸ ਦਾ ਵਿਆਹ ਕਰਵਾ ਦਿੰਦਾ ਹੈ। ਇਹ ਸਾਰੀ ਸਾਜ਼ਿਸ਼ ਚਾਰ ਲੋਕਾਂ ਵੱਲੋਂ ਰਚੀ ਗਈ ਸੀ। ਦੋ ਮਹਿਲਾਵਾਂ ਅਤੇ ਇੱਕ ਪਿਓ ਤੇ ਪੁੱਤ ਵੀ ਸ਼ਾਮਲ ਹਨ, ਜਿਸ ਨੂੰ ਹੁਣ ਪੁਲਿਸ ਨੇ ਕਾਬੂ ਕਰਕੇ ਇਹਨਾਂ ਉੱਪਰ ਮਾਮਲਾ ਦਰਜ ਕਰ ਲਿੱਤਾ ਹੈ। ਤੇ ਇੰਨਾ ਹੀ ਨਹੀਂ, ਬਲਕਿ ਦੱਸਿਆ ਜਾ ਰਿਹਾ ਹੈ ਕਿ ਲੜਕੀ ਕਿਡਨੈਪ ਹੋਈ ਸੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਜੀ, ਕੀ ਵਾਕਿਆ ਹੋਇਆ ਸੀਗਾ?
ਇਹ ਦੇਖੋ, ਆਪਣੇ ਸਾਹਮਣੇ ਘਰ ਆ ਜੀ, ਬਿਲਕੁਲ ਆਪਣਾ ਪਰਿਵਾਰ ਆ ਜੀ ਇੱਕ ਇਹ ਸਾਰਾ, ਤੇ ਇਹਨਾਂ ਦੀ ਬੱਚੀ ਛੋਟੀ ਆ ਬਿਲਕੁਲ, 14 ਸਾਲ ਦੱਸ ਕੇ ਹਟੇ ਨੇ ਹਨਾ। ਵੀ ਉਹ ਜਿਹੜਾ ਹੁਣ ਦੱਸ ਰਹੇ ਨੇ ਵੀ ਸਵੇਰੇ 6-7 ਵਜੇ ਤਕਰੀਬਨ ਵੀ ਉਹ ਸਕੂਲ ਨੂੰ ਤਿਆਰ ਹੋ ਕੇ ਗਈ ਆ, ਆਪਣਾ ਸਾਈਕਲ ਲੈ ਕੇ ਗਈ ਆ ਘਰੋਂ। ਤੇ ਉਹ ਸਾਡੇ ਪਿੰਡ ਦੀ ਜੋ ਹੈਗੀ ਆ, ਜੋ ਨਾਂ ਦੱਸ ਕੇ ਹਟੇ ਨੇ ਪਰਮਜੀਤ, ਤੇ ਉਹਦੀ ਨੂੰਹ ਇਹਨੂੰ ਮਤਲਬ ਕਾਫੀ ਟਾਈਮ ਤੋਂ ਲਾਲਚ ਦੇ ਵਿੱਚ ਦੇ ਕੇ, ਪੈਸੇ ਦੇ ਕੇ ਜਾਂ ਕੁਝ ਖਾਣ ਨੂੰ ਦੇ ਕੇ ਕੋਈ ਇਹਨੂੰ ਭਰਮਾ ਰਹੇ ਨੇ ਵੀ ਹਾਂ, ਲਾਲਚ ਦੇ ਵਿੱਚ ਦਿੱਤਾ ਇਹਨੂੰ। ਤੇ ਇਹਨਾਂ ਦਾ ਕੋਈ ਗਰੁੱਪ ਬਣਿਆ ਹੋਇਆ, ਅੱਗੇ ਤੋਂ ਅੱਗੇ ਲਿੰਕ ਬਣੇ ਹੋਣੇ ਅੱਗੇ ਜਨਾਨੀਆਂ ਨਾਲ, ਕਹਾਂ ਕਿਤੇ ਹੋਣਗੇ, ਹੁਣ ਆਪਾਂ ਪਤਾ ਕਰਾਂਗੇ, ਸਾਰਾ ਪੁਲਿਸ ਜਾਂਚ ਕਰ ਰਹੀ ਹੈ ਜੀ ਗੱਲ ਦੀ। ਤੇ ਇਹਨਾਂ ਨੇ ਉਹ ਵੇਚ ਚੁੱਕੀ। ਤੇ 24 ਤਰੀਕ ਦੀ ਗੱਲ ਆ ਜੀ, ਅੱਜ ਦੇਖ ਲਓ ਤੁਸੀਂ ਕਿੰਨੀ 27 28 ਤਰੀਕ ਹੋ ਗਈ, ਵੀ 5 ਦਿਨਾਂ ਬਾਅਦ ਆਪਾਂ ਨੂੰ ਅੱਜ ਇਹ ਕੈਮਰਿਆਂ ਦੇ ਵਿੱਚ ਲੱਭਣ ਕਾਰਨ ਜਾਂ ਪੁਲਿਸ ਨੇ ਵੀ ਹਨਾ ਸਾਥ ਦਿੱਤਾ, ਚਲੋ ਆਪਣਾ ਵੀ ਕੈਮਰੇ ਦੀ ਫੁਟੇਜ ਲੱਭੀ ਆਪਾਂ ਨੇ, ਕਾਫੀ ਕੈਮਰੇ ਦੇਖੇ ਨੇ ਵੀ ਉਹਦੇ ਵਿੱਚ ਸ਼ੋਅ ਹੋ ਰਿਹਾ, ਜਦ ਕਿ ਇਹ ਬਿਲਕੁਲ ਮੰਨ ਨਹੀਂ ਰਹੇ ਵੀ ਸਾਨੇ ਬਿਲਕੁਲ ਕੁਝ ਨਹੀਂ ਕੀਤਾ। ਜਦੋਂ ਹੁਣ ਸਾਰਾ ਕੁਝ ਪਤਾ ਲੱਗ ਚੁੱਕਿਆ, ਕੁੜੀ ਵੀ ਦੱਸ ਰਹੀ ਆ ਵੀ ਹਾਂ, ਮੈਨੂੰ ਉਹਦੀ ਨੂੰਹ ਨੇ ਅੱਗੇ ਵੇਚਿਆ। ਤੇ ਅਸੀਂ ਚਾਹੁੰਦੇ ਆ ਵੀ ਸਾਰਾ ਮਤਲਬ ਪਿੰਡ ਹੀ ਸਾਰਾ ਇਕੱਠਾ ਹੋਇਆ ਵਾ ਇੱਥੇ।
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨੂੰਹ ਨੇ ਵੇਚਿਆ, ਉਹ ਕਬੂਲਨਾਮਾ ਹੋਇਆ?
ਬਿਲਕੁਲ ਜੀ, ਹੁਣ ਸਾਡੀ ਕੁੜੀ ਇਹ ਗੱਲ ਮੰਨਦੀ ਆ ਵੀ ਹਾਂ, ਮੈਨੂੰ ਉਹਦੀ ਨੂੰਹ ਨੇ ਵੇਚਿਆ ਗਾਹਾਂ, ਇਹਦੀ ਗਾਹਾਂ ਸੱਸ ਦਾ ਵੀ ਬਿਲਕੁਲ ਵਿੱਚ ਹੱਥ ਆ ਜੀ।
ਬੱਚੀ ਕਿੱਥੇ ਹੈ ਹੁਣ?
ਬੱਚੀ ਅੰਦਰ ਥਾਣੇ ਦੇ ਵਿੱਚ ਲੈ ਕੇ ਆਏ ਨੇ ਜੀ ਮੁਲਾਜ਼ਮ। ਪਹਿਲਾਂ ਲੈ ਕੇ ਗਏ ਸੀ ਸੱਜੋਵਾਲ ਥਾਣੇ ਦੇ ਵਿੱਚ, ਉੱਥੋਂ ਵਾਪਸ ਸਾਨੂੰ ਇੱਕਦਮ ਉੱਥੋਂ ਕੱਢ ਕੇ ਲੈ ਕੇ ਆਏ ਨੇ ਵੀ ਇੱਧਰ ਜ਼ਿਆਦਾ ਇਕੱਠ ਹੋ ਚੁੱਕਿਆ।
ਕਿਹੜੇ ਪਿੰਡ ਤੋਂ ਗੁਆਚੀ ਤੇ ਕਿਹੜੇ ਪਿੰਡ ਤੋਂ ਮਿਲੀ ਹੈ?
ਪਿੰਡ ਮੂੰਡਖੇੜਾ ਜੀ, ਖੇੜੀ ਜੱਟਾਂ ਤੋਂ ਮਿਲੀ ਆ ਇਹ, ਭਾਦਸੋਂ ਰੋਡ ਤੋਂ।
ਕਿੰਨੀ ਤਰੀਕ ਨੂੰ ਮਿਲੀ ਹੈ?
ਇਹ ਅੱਜ ਮਿਲੀ ਆ ਜੀ।
28 ਤਰੀਕ ਨੂੰ ਜੀ।
ਅੱਜ ਪੰਜਵਾਂ ਦਿਨ ਆ ਉਹਨੂੰ।
ਅੱਜ ਪੰਜਵਾਂ ਦਿਨ ਆ ਜੀ, ਅੱਜ ਮਿਲੀ ਆ।
ਇਹ ਪੁਲਿਸ ਪ੍ਰਸ਼ਾਸਨ ਵੱਲੋਂ ਲੱਭੀ ਗਈ ਹੈ?
ਇਹ ਹਾਂ ਜੀ, ਇਹਨਾਂ ਦਾ ਮਤਲਬ ਪੂਰੇ ਹੀ ਸਾਡੇ ਪਿੰਡ ਦਾ ਸਹਿਯੋਗ ਨਾਲ ਕੈਮਰੇ ਲੱਭ ਲੱਭ ਕੇ ਜੀ, ਹਨਾ, ਕੈਮਰਿਆਂ ਦੇ ਵਿੱਚ ਦੇਖ ਦੇਖ ਕੇ ਸਾਰੇ ਪਿੰਡ ਨੇ ਇਹ ਕੋਸ਼ਿਸ਼ ਕੀਤੀ ਹੈ ਮਤਲਬ ਲੱਭਣ ਦੀ ਉਹਨਾਂ ਨੂੰ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹ ਹੈ ਜੀ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ। ਜੋ ਇਹਨੇ ਕੀਤਾ ਮਤਲਬ ਬਹੁਤ ਹੀ ਗਲਤ ਕੀਤਾ, ਜੋ ਕਿ ਨਿੰਦਣਯੋਗ ਆ, ਵੀ ਇਹਨਾਂ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਜੋ ਇੱਕ ਹੋਰ ਵੀ ਗੱਲ ਸਾਹਮਣੇ ਆ ਰਹੀ ਆ, ਇੱਕ ਤਾਂ ਇਹਦੇ ਵਿਆਹ ਦੀ ਗੱਲ ਸਾਹਮਣੇ ਆ ਗਈ, ਦੂਜੀ ਗੱਲ ਵੀ ਤਿੰਨ ਚਾਰ ਕੁੜੀਆਂ ਦੀ ਹੋਰ ਪਲੈਨਿੰਗ ਕੀਤੀ ਹੋਈ ਆ ਇਹਨਾਂ ਨੇ, ਜੋ ਅੱਜ ਜਾਂ ਕੱਲ ਦੇ ਵਿੱਚ ਵਿੱਚ ਇਹਨਾਂ ਨੇ ਚੱਕਣੀਆਂ ਸੀਗੀਆਂ। ਵੀ ਇਹ ਮਤਲਬ ਜਿਹੜਾ ਵੀ ਗਰੁੱਪ ਬਣਿਆ ਹੋਇਆ, ਇਹਨੂੰ ਪੁਲਿਸ ਨੂੰ ਬੇਨਤੀ ਇਹੀ ਹੈ ਮੇਰੀ, ਜੋ ਵੱਡੇ ਵੀ ਅਫਸਰ ਨੇ ਇਹਨਾਂ ਦੇ, ਵੀ ਇਹਨੂੰ ਫੜ ਕੇ ਸਾਹਮਣੇ ਲਿਆਂਦਾ ਜਾਵੇ ਤੇ ਇਹਨਾਂ ਨੂੰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਇਹਨਾਂ ਤੇ।
ਪਿੰਡ ਦਾ ਹੀ ਗੈਂਗ ਹੈ ਕੋਈ ਜਿਹੜੀ ਲੇਡੀਜ਼ ਨੂੰ?
ਇਹ ਪਿੰਡ ਦੀ ਸਾਡੀ ਜੋ ਇੱਕ ਜਨਾਨੀ ਸਾਹਮਣੇ ਆਈ ਹੈ, ਜੋ ਇਹਨਾਂ ਦਾ ਪਰਿਵਾਰ ਸਾਹਮਣੇ ਆਇਆ, ਉਹਨਾਂ ਦਾ ਗਾਹਾਂ ਲਿੰਕ ਨੇ ਜੀ, ਉਹਦੇ ਬਾਰੇ ਮੈਨੂੰ ਹਜੇ ਬਹੁਤਾ ਨਹੀਂ ਪਤਾ।
ਪਿੰਡ ਦਾ ਕੋਈ ਸਰਪੰਚ ਮੁਆਇਦਾ ਕੋਈ ਆਇਆ ਹੈ ਉਰੇ ਤੁਹਾਡੇ ਨਾਲ ਇਸ ਟਾਈਮ?
ਵੈਸੇ ਸਾਡਾ ਸਾਰਾ ਪਿੰਡ ਹੀ ਖੜਾ ਹੈ। ਸਰਪੰਚ ਸਾਹਿਬ ਸਾਡੇ ਕਿਤੇ ਬਿਜੀ ਹੋਣਗੇ ਕਿਤੇ, ਮੈਂਬਰ ਵੀ ਹੈਗੇ ਨੇ ਸਾਡੇ ਬਹੁਤ ਵਿੱਚ, ਮਤਲਬ ਸਾਡੀ ਪੂਰੀ ਟੀਮ ਹੀ ਆਈ ਹੈ ਜੀ ਪਿੰਡ ਵੱਲੋਂ।
ਕੀ ਨਾਮ ਹੈ ਜੀ ਆਪਣਾ? ਸਾਹਮਣੇ ਦੇਖੋ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਮੈਟਰ ਹੋਇਆ ਤੁਹਾਡਾ?
ਮੇਰੀ ਗੁੜੀਆ ਨਾ ਜੀ 24 ਤਰੀਕ ਸਵੇਰੇ 7:15 ਵਜੇ ਤਿਆਰ ਹੋ ਕੇ ਸਕੂਲ ਨੂੰ ਗਈ ਸੀਗੀ ਤੇ ਉਹ ਪਿੰਡ ਬੀਕਰ ਕੇ ਘਰੇ ਚਲੀ ਗਈ। ਉਹਨਾਂ ਤੋਂ ਜਾ ਕੇ ਕਹਿੰਦੇ ਵੀ ਮੈਨੂੰ 100 ਰੁਪਇਆ ਦੇ ਦਿਓ। ਉਹਨਾਂ ਨੇ ਪਤਾ ਨਹੀਂ ਦਿੱਤਾ ਜਾਂ ਨਹੀਂ ਦਿੱਤਾ। ਬਾਅਦ ਚ ਉਹਨਾਂ ਨੇ ਮੇਰੀ ਕੁੜੀ ਨੂੰ ਕਿਸੇ ਨੂੰ ਚੁਕਵਾਤਾ। ਉਹ ਵੀ ਸਾਨੂੰ 11 ਵਜੇ ਫਿਰ ਫੋਨ ਕਰ ਰਹੇ ਨੇ ਘਰੇ ਕਿ ਵੀ ਤੇਰੀ ਕੁੜੀ ਭਾਈ ਬਾਗੀ ਕਿਤੇ, ਸਾਈਕਲ ਘਰੇ ਖੜਾ। ਤਾਂ ਜੀ ਫਿਰ ਅਸੀਂ ਭੱਜੇ ਨੱਠੇ, ਇੱਧਰ ਉੱਧਰ ਦੇਖਿਆ।
ਕੀ ਕੁੜੀ ਦਾ ਨਾਮ ਹੈ?
ਹੁਸਨਪ੍ਰੀਤ ਕੌਰ ਹੈ।
ਕਿੰਨੀ ਉਮਰ ਹੈ ਕੁੜੀ ਦੀ?
14ਵਾਂ ਸਾਲ ਹੈ।
ਨਹੀਂ, ਕਿਹਦਾ ਫੋਨ ਆਇਆ ਸੀ ਤੁਹਾਨੂੰ?
ਸਾਨੂੰ ਬੀਕਰ ਦਾ ਮੁੰਡਾ ਹੈ ਜੀ ਗੱਗੂ, ਉਹਦੀ ਵਾਈਫ ਦਾ ਫੋਨ ਆਇਆ।
ਉਹਦਾ ਫੋਨ ਕੀ ਕਹਿੰਦੀ ਤੁਹਾਨੂੰ ਆ ਕੇ?
ਉਹ ਕਹਿੰਦੀ ਵੀ ਬਾਹਰੇ ਤੁਹਾਡੀ ਕੁੜੀ ਦਾ ਸਾਈਕਲ ਖੜਾ, ਉਹ ਆਈ ਸੀਗੀ। ਤਾਂ ਅਸੀਂ ਪੁੱਛਿਆ ਫਿਰ ਵੀ ਭਾਈ ਕਿੱਥੇ ਗਈ ਉਹ, ਸਕੂਲ 'ਚ ਪਤਾ ਕਰਿਆ ਮੈਡਮ ਨੂੰ ਫੋਨ ਕਰਕੇ, ਤਾਂ ਮੈਡਮ ਕਹਿੰਦੀ ਵੀ ਸਕੂਲ ਨਹੀਂ ਆਈ। ਫਿਰ ਘਰਦਿਆਂ ਨੇ ਮੈਨੂੰ ਫੋਨ ਕਰਿਆ ਜੀ, ਮੈਂ ਦਿਹਾੜੀ ਤੇ ਸੀਗਾ ਕੰਮ ਤੇ, ਮੈਂ ਉੱਥੋਂ ਗਿਆ, ਫਿਰ ਅਸੀਂ ਭੱਜ ਨੱਠ ਕਰੀ।
ਫਿਰ ਉਸ ਤੋਂ ਬਾਅਦ ਤੁਸੀਂ ਕੀ ਕਾਰਵਾਈ ਕੀਤੀ ਅੱਗੇ?
ਉਸ ਤੋਂ ਬਾਅਦ ਜੀ ਕੈਮਰਿਆਂ 'ਚ ਲੱਭਦੇ ਰਹੇ, ਫਿਰ ਥਾਣੇ ਗਏ, ਜਾਣੀ ਮੇਰਾ ਨਗਰ ਨੇ ਸਾਥ ਦਿੱਤਾ।
ਹੁਣ ਕੁੜੀ ਲੱਭ ਗਈ ਹੈ?
ਹਾਂਜੀ।
ਕਿੱਥੋਂ ਲੱਭੀ ਹੈ?
ਖੇੜੀ ਜੱਟਾਂ।
ਕਿੱਥੋਂ ਲੱਭੀ ਹੈ?
ਉੱਥੋਂ ਪੁਲਿਸ ਮੁਲਾਜ਼ਮ ਤੇ ਮੇਰੇ ਭਾਈ ਜਾ ਕੇ ਲਿਆਏ, ਪੁਲਿਸ ਦੀ ਸਹਾਇਤਾ ਨਾਲ ਹੀ ਮਿਲੀ ਆ। ਤੇ ਮੇਰੇ ਪਿੰਡੋਂ ਕਿਸੇ ਉਹਨੇ ਬੀਕਰ ਦੇ ਘਰ ਵਾਲੀ ਨੇ ਵੇਚ ਦਿੱਤੀ ਸੀਗੀ। ਕੀ ਕਿਹਾ ਵੀ 20,000 ਰੁਪਇਆ ਦੇ ਦਿਓ, ਇਹਦੇ ਕੁੜੀ ਦੇ ਮਾਂ ਪਿਓ ਨਹੀਂ ਹੈਗੇ।
ਕਿਸਨੇ ਕਿਹਾ ਇਹ ਗੱਲ?
ਜਿਹੜੀ ਨੇ ਵੇਚੀ ਆ ਪਿੰਡੋਂ, ਪਰਮਜੀਤ ਕੌਰ ਆ ਉਹਦਾ ਨਾਂ। ਉਹਨਾਂ ਨੇ ਖੇੜੀ ਜੱਟਾਂ 'ਚ ਵੇਚਤੀ ਤੇ ਵਿਆਹ ਵੀ ਕਰਵਾਤਾ ਉਹਦਾ।
ਉਹਦੀ ਨੂੰਹ ਆ ਗੱਲ।
ਐਡੀ ਕੁ ਬੱਚੀ ਆ ਛੋਟੀ ਜਿਹੀ ਇੱਕ, ਕੁੱਲ 14 ਸਾਲ ਦੀ।
ਜਿਹੜੀ ਵਿਆਹ ਕਰਨ ਦੀ ਗੱਲ ਕਰ ਰਹੇ ਹੋ, ਕੋਈ ਤੁਹਾਡੇ ਕੋਲ ਸਬੂਤ ਜਾਂ ਕੋਈ ਦੇਖਾ ਦੇਖੀ ਕੋਈ ਗਵਾਹ ਹੈਗੀ?
ਹਾਂਜੀ।
ਉਹਦੀ ਮਾਂ ਹੈਗੀ ਮੁੰਡੇ ਦੀ।
ਉਹਨਾਂ ਦੇ ਸਾਰਾ ਕੁਝ ਹੈਗਾ ਜੀ।
ਠੀਕ।
ਕੀ ਨਾਮ ਹੈ ਜੀ ਆਪਣਾ?
ਮੈਂ ਮਹਿੰਦਰ ਕੌਰ।
ਕੀ ਲੱਗਦਾ ਤੁਸੀਂ ਕੁੜੀ ਦੀ?
ਮੇਰੀ ਭਤੀਜੀ ਹੈ।
ਕੀ ਮੈਟਰ ਹੋਇਆ ਸੀਗਾ ਜੀ?
ਇਹ ਜੋ ਵੀ ਮੈਟਰ ਹੋਇਆ, ਮੈਂ ਸਿਰਫ ਇਹੀ ਚਾਹੂੰਗੀ ਉਹਨੂੰ ਕੜੀ ਤੇ ਕੜੀ ਸਜ਼ਾ ਮਿਲੇ। ਸਾਡੀ ਬੱਚੀ ਆ ਉਹ ਛੋਟੀ ਜਿਹੀ ਹੈ, ਜਿਹੜੀ ਵੇਚਤੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜ਼ਰੂਰ ਮਿਲਣੀ ਚਾਹੀਦੀ ਹੈ। 5 ਦਿਨ ਹੋ ਗਏ ਅੱਜ, ਹੁਣ ਤਾਂ ਕੁਛ ਨਹੀਂ ਬੋਲਿਆ ਜਾਊਗਾ।
ਸਵਾਲ ਜਿੱਥੋਂ ਮਰਜ਼ੀ ਆ ਸਕਦੇ, ਤੁਸੀਂ ਕੈਮਰੇ ਵੱਲ ਦੇਖੋ।
ਠੀਕ ਹੈ।
ਰੋਲ ਹੈ ਜੀ।
ਸਰ, ਪਿੰਡ ਮੁੰਡਖੇੜੇ ਦੇ ਵਿੱਚ ਇੱਕ ਘਟਨਾ ਨਿਕਲ ਕੇ ਕੀ ਸਾਹਮਣੇ ਆ ਰਹੀ ਹੈ ਸਰ?
ਸਰ, ਇਹ 26 ਤਰੀਕ ਨੂੰ ਲੜਕੀ ਜੋ ਨਾਬਾਲਗ ਹੈ, ਉਹਦੇ ਫਾਦਰ ਵੱਲੋਂ ਸਾਨੂੰ ਅਪਰੋਚ ਕੀਤਾ ਗਿਆ ਸੀ ਤੇ ਉਹਨੇ ਦੱਸਿਆ ਵੀ ਉਹਦੀ ਨਾਬਾਲਗ ਲੜਕੀ ਜੋ ਸਕੂਲ ਗਈ ਸੀ ਰੋਜ਼ਾਨਾ ਤਰ੍ਹਾਂ ਤੇ ਉਸ ਤੋਂ ਬਾਅਦ ਨਹੀਂ ਮਿਲ ਰਹੀ ਹੈ। ਤੇ ਜਿਸ ਤੇ ਅਸੀਂ ਐਕਸ਼ਨ ਲੈਂਦੇ ਹੋਏ 26 ਤਰੀਕ ਨੂੰ 18 ਨੰਬਰ FIR unknown ਵਿਅਕਤੀ ਦੇ ਖਿਲਾਫ 63 66 ਦਾ ਮੁਕੱਦਮਾ ਦਰਜ ਕਰ ਲਿਆ ਸੀ, ਜਿਹਦੀ ਤਫਤੀਸ਼ ਦੇ ਵਿੱਚ ਅਸੀਂ ਕਾਫੀ ਕੁਝ ਫੋਨ ਰਿਕਾਰਡਸ ਵਗੈਰਾ ਜੋ ਵੀ ਕੁਝ ਅਸੀਂ ਕਰ ਸਕਦੇ ਸੀ ਕੀਤਾ ਤੇ ਜਲਦੀ ਤੋਂ ਜਲਦੀ ਅਸੀਂ ਵਿਦਇਨ 48 ਆਵਰਸ ਹੀ ਅਸੀਂ ਇਸ ਕੁੜੀ ਨੂੰ ਰਿਕਵਰ ਕਰਾ ਲਿਆ ਸੀਗਾ। ਤੇ ਇਹ ਕੁੜੀ ਅੰਮ੍ਰਿਤਪਾਲ ਸਿੰਘ ਤੇ ਉਹਦਾ ਫਾਦਰ ਹੈ ਜਗਤਾਰ ਸਿੰਘ, ਇਹ ਖੇੜੀ ਜੱਟਾਂ ਦੇ ਰਹਿਣ ਵਾਲੇ ਨੇ। ਉਹਨਾਂ ਦੇ ਘਰੋਂ ਅਸੀਂ ਰਿਕਵਰ ਕਰਾਈ ਹੈ। ਤੇ ਡੂਰਿੰਗ ਇੰਟਰੋਗੇਸ਼ਨ ਉਹਨਾਂ ਨੇ ਜੋ ਦੱਸਿਆ, ਉਹਨਾਂ ਨੇ ਕਿਹਾ ਵੀ ਅਸੀਂ ਮੈਰਿਜ ਕਰਨੀ ਸੀ ਤੇ ਦੀਪਿਕਾ ਨਾਂ ਦੀ ਇਹਨਾਂ ਦੀ ਕੋਈ ਪਿੰਡ ਦੀ ਹੈਗੀ ਹੈ ਮੂੜਖੇੜੇ ਦੀ, ਉਹਨੇ ਕੁਝ ਪੈਸਿਆਂ ਦੇ ਲਾਲਚ 'ਚ ਇਹਨੂੰ ਵਰਗਲਾ ਕੇ ਕੁੜੀ ਨੂੰ ਇਹਨਾਂ ਦੇ ਸਪੁਰਦ ਕਰਤਾ ਸੀਗਾ।
ਕਿੰਨੀ ਕੁ ਅਮਾਉਂਟ ਸੀਗੀ ਸਰ?
ਹਜੇ ਤਾਂ 10-20 ਹਜ਼ਾਰ ਹੀ ਹੈ ਕੋਈ, ਕਿ ਦੋਨੋਂ ਤਰਫੀ ਇਹ ਗਰੀਬ ਤਬਕਾ ਹੀ ਹੈ, ਕੋਈ ਜ਼ਿਆਦਾ ਮੈਨੂੰ ਇਸ ਤਰ੍ਹਾਂ ਦਾ ਅਜੇ ਤੱਕ ਰੈਕੇਟ ਵਗੈਰਾ ਨਹੀਂ ਆਇਆ ਸਾਹਮਣੇ, ਕਿਉਂਕਿ ਦੋਨੋਂ ਹੀ ਗਰੀਬ ਜਿਹੇ ਪਰਿਵਾਰ ਹੈਗੇ। ਇੱਕ ਵੀਨਾ ਹੈ, ਇਹ ਉੱਥੇ ਰਹਿੰਦੀ ਹੈ, ਆਪਣੇ ਖੇੜੀ ਜੱਟਾਂ ਹੀ ਰਹਿੰਦੀ ਹੈ, ਸਾਫ਼ ਸਫਾਈ ਦਾ ਮਜ਼ਦੂਰੀ ਦਾ ਕੰਮ ਕਰਦੀ ਹੈ। ਉਹਨੇ ਇਹਦੇ ਵਿੱਚ ਮੀਡੀਏਟਰ ਦਾ ਕੰਮ ਕੀਤਾ। ਦੀਪਿਕਾ ਦੀ ਮਾਸੀ ਲੱਗਦੀ ਹੈ ਇਹਦੀ ਰਿਸ਼ਤੇਦਾਰੀ 'ਚ। ਇਹਨਾਂ ਨੇ ਮਾਸੀ ਨੇ ਤੇ ਆਪਣੀ ਭਾਣਜੀ ਨੇ ਆਪਸ ਵਿੱਚ ਗੱਲਬਾਤ ਕਰਕੇ ਵੀ ਆਏ ਨੇ ਦੱਸਿਆ ਵੀ ਸਾਡੇ ਪਿੰਡ 'ਚ ਕੋਈ ਲੜਕੀ ਹੈਗੀ ਹੈ ਤੇ ਉਹਨੂੰ ਵਰਗਲਾ ਕੇ ਤੇ ਇਹਨਾਂ ਨੂੰ ਉਹਨਾਂ ਸਪੁਰਦ ਕਰਤਾ। ਤੇ ਲੜਕੀ ਅਸੀਂ ਵਿਦਇਨ 48 ਆਵਰਸ ਰਿਕਵਰ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ। ਤੇ ਆਲਮੋਸਟ ਹੁਣ ਤੱਕ ਜੋ ਤਫਤੀਸ਼ ਆਈ ਹੈ, ਜੋ ਫਾਰਮਲ ਤਫਤੀਸ਼ ਹੈ, ਉਹ ਵੀ ਕੰਪਲੀਟ ਕੀਤੀ ਜਾ ਚੁੱਕੀ ਹੈ ਸਾਰੇ ਵੱਲੋਂ ਤੇ ਚਾਰੋਂ ਅਕਿਊਜ਼ਡ ਹੈ ਜਿਹੜੇ ਸਾਹਮਣੇ ਆਏ ਆ ਜਿਨ੍ਹਾਂ ਦਾ, ਉਹ ਸਾਰੇ ਅਰੈਸਟ ਹੋ ਚੁੱਕੇ।
ਕਿਹੜੇ ਕਿਹੜੇ ਅਕਿਊਜ਼ਡ ਨੇ ਜੀ ਸਰ?
ਜਿਹਦੇ ਨਾਲ ਮੈਰਿਜ ਕੀਤੀ ਗਈ ਸੀ ਅੰਮ੍ਰਿਤਪਾਲ ਸਿੰਘ, ਜੋ 24-25 ਸਾਲ ਦਾ ਹੈਗਾ, ਉਹਦੀ ਅਰੈਸਟ ਹੋ ਗਈ ਸੀ ਤੇ ਜਗਤਾਰ ਸਿੰਘ ਉਹਦਾ ਫਾਦਰ ਹੈ, ਉਹਦੀ ਅਰੈਸਟ ਹੋ ਚੁੱਕੀ ਹੈ। ਉਹ ਦੋਨੋਂ ਜੁਡੀਸ਼ੀਅਲ ਕਸਟਡੀ 'ਚ ਜਾ ਚੁੱਕੇ ਨੇ। ਉਸ ਤੋਂ ਬਾਅਦ ਅੱਜ ਅਸੀਂ ਜੋ ਦੀਪਿਕਾ ਹੈ, ਜਿਹਨੇ ਇਹਨੂੰ ਵਰਗਲਾ ਕੇ ਭੇਜਿਆ ਸੀਗਾ, ਉਹਦੀ ਅਰੈਸਟ ਹੋ ਚੁੱਕੀ ਹੈ ਤੇ ਇਹਦੀ ਦੀਪਿਕਾ ਦੀ ਮਾਸੀ ਜੋ ਉਹਨਾਂ ਦੇ ਪਿੰਡ ਦੀ, ਲੜਕੇ ਦੇ ਪਿੰਡ ਦੀ ਸੀ, ਵੀਨਾ ਰਾਣੀ, ਉਹਦੀ ਵੀ ਅਰੈਸਟ ਹੋ ਚੁੱਕੀ ਹੈ।
ਪਰਮਜੀਤ ਕੌਰ ਦਾ ਕੀ ਇਹਦੇ ਚ ਨਿਕਲ ਕੇ ਸਾਹਮਣੇ ਆ ਰਿਹਾ?
ਹਜੇ ਤੱਕ ਤਫਤੀਸ਼ 'ਚ ਕੋਈ ਪਰਮਜੀਤ ਕੌਰ ਦਾ ਕੋਈ ਰੋਲ ਨਹੀਂ ਨਿਕਲ ਕੇ ਆਇਆ ਸਾਹਮਣੇ।
ਜੀ ਸਰ, ਇਹਦੇ ਵਿੱਚ ਜਿਹੜਾ ਹੈਗਾ ਮੋਟਰਸਾਈਕਲ ਤੇ ਲੈ ਕੇ ਜਾ ਰਹੇ ਨੇ, ਸੀਸੀਟੀਵੀ ਉਹਦੇ ਵਿੱਚ ਕੁਝ ਨਿਕਲ ਕੇ ਇਨਪੁਟ ਨਿਕਲੇ ਸਾਹਮਣੇ?
ਜੀ। ਜੋ ਮੋਟਰਸਾਈਕਲ ਤੇ ਲੈ ਕੇ ਜਾ ਰਹੀ ਹੈ, ਉਹ ਪਿੱਛੇ ਲੈ ਜੋ ਲੇਡੀਜ਼ ਬੈਠੀ ਹੈ ਸੀਸੀਟੀਵੀ 'ਚ, ਉਹ ਵੀਨਾ ਰਾਣੀ ਉਹ ਅਰੈਸਟ ਹੋ ਚੁੱਕੀ ਹੈ ਔਰ ਜੋ ਚਲਾ ਕੇ ਲੈ ਕੇ ਜਾ ਰਿਹਾ ਉਹ ਜਗਤਾਰ ਸਿੰਘ ਹੈ।
ਜੀ।
ਜਿਸ ਦੇ ਆਪਣੇ ਬੇਟੇ ਨਾਲ ਮੈਰਿਜ ਕੀਤੀ ਹੈ, ਉਹ ਤਸਦੀਕ ਹੋ ਚੁੱਕਿਆ, ਉਹ ਦੋਨੋਂ ਅਰੈਸਟ ਹੋ ਚੁੱਕੇ ਨੇ।
ਜੀ।
ਕਿਹੜੀ ਕਿਹੜੀ ਸਰ ਹੁਣ ਇਹਨਾਂ ਉੱਪਰ ਧਾਰਾਵਾਂ ਲੱਗਦੀਆਂ ਜਾ ਰਹੀ? ਤੁਹਾਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਜਿਹੜਾ ਲੜਕਾ ਹੈ, ਉਹਦੇ ਉੱਪਰ ਕੋਈ ਸਖਤ ਐਕਸ਼ਨ ਕੀਤਾ ਜਾਏਗਾ?
ਜਿਸ ਤਰ੍ਹਾਂ ਵੀ ਜੋ ਜੋ ਅਕੋਰਡਿੰਗ ਟੂ ਲਾਅ ਜੋ ਜੋ ਸੈਕਸ਼ਨ ਬਣਦੇ ਨੇ, ਉਹ ਐਨਹਾਂਸ ਕੀਤੇ ਜਾਣਗੇ ਤੇ ਲੀਗਲ ਰਾਏ ਵੀ ਲਿੱਤੀ ਜਾਊਗੀ ਤੇ ਜੋ ਵੀ ਹੋਊਗਾ ਤਫਤੀਸ਼ ਦੇ ਵਿੱਚ, ਇਹਨੂੰ ਜਲਦ ਤੋਂ ਜਲਦ ਇਹਨੂੰ ਤਫਤੀਸ਼ ਨੂੰ ਮੁਕੰਮਲ ਸਿਰੇ ਕੀਤਾ।
ਮੈਰਿਜ ਨੂੰ ਕਿੰਨੇ ਦਿਨ ਹੋ ਚੁੱਕੇ ਸੀ ਜਦੋਂ ਮੈਰਿਜ ਹੋਈ ਹੈ ਲੜਕੀ ਦੀ?
ਇਹਨੂੰ ਕਿਹਾ ਲੜਕੀ ਨੇ, madam Gurpreet sub inspector madam ਨੇ, ਲੜਕੀ ਜਦੋਂ ਬਰਾਮਦ ਹੋਈ ਹੈ ਤੇ ਉਹਨਾਂ ਨੂੰ ਹੈਂਡਓਵਰ ਕੀਤਾ ਗਿਆ ਸੀ। ਉਹਨਾਂ ਨੇ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਕੀਤੀ ਹੈ ਤੇ ਉਸ ਤੋਂ ਬਾਅਦ ਜੋ ਚੋਣ ਦੇ ਬਿਆਨ ਦਿੱਤੇ ਹੈ ਵੀ 24 ਤਰੀਕ ਨੂੰ ਇੱਥੋਂ ਜਦੋਂ ਕੁੜੀ ਨੂੰ ਲੈ ਕੇ ਗਏ, 24 ਤਰੀਕ ਨੂੰ ਸ਼ਾਮ ਨੂੰ ਹੀ ਮੈਰਿਜ ਕਰਤੀ ਸੀ ਉਹਨਾਂ ਨੇ। ਇੱਕ ਫਾਰਮਲ ਜਿਹਾ ਕੀਤਾ ਉਹਨਾਂ ਨੇ, ਕੋਈ ਜ਼ਿਆਦਾ ਕੋਈ ਰੀਤੀ ਰਿਵਾਜ ਨਹੀਂ ਕੀਤੇ ਸੀਗੇ।
ਤੇ ਪਿੰਡ ਦੇ ਵਿੱਚ ਕਹਿੰਦੇ ਇਕੱਠ ਹੋਇਆ ਕਾਫੀ ਮੈਰਿਜ ਦੇ ਵਿੱਚ, ਕਹਿੰਦੇ ਟੈਂਟ ਟੁੰਟ ਲੱਗਿਆ, ਸਭ ਪਿੰਡ ਨੇ ਦੇਖਿਆ।
ਨਹੀਂ, ਹਜੇ ਇਸ ਤਰ੍ਹਾਂ ਦੀ ਕੋਈ ਤਸਦੀਕ ਨਹੀਂ ਹੋਈ।
ਇਹ ਮੈਰਿਜ ਕਿੱਥੇ ਹੋਈ ਸੀਗੀ ਸਰ?
ਇਹ ਕਿਸੇ ਮੰਦਿਰ 'ਚ ਕਿਹਾ ਉਹਨਾਂ ਨੇ, ਇਹ ਉਹਨਾਂ ਦੇ ਮੇਰੇ ਖਿਆਲ ਭਾਸੋਂ ਜਾਂ ਕਿਹੜੀ ਜੱਟਾਂ ਕਿਸੇ ਮੈਂ ਮੰਦਿਰ 'ਚ ਕੀਤੀ ਹੈ ਤੇ ਉਹ ਇੰਟਰੋਗੇਸ਼ਨ 'ਚ ਪਤਾ ਲੱਗ ਜਾਏਗਾ ਕਿੱਥੇ ਕਿ।
ਕਿਹੜੀ ਜਗ੍ਹਾ ਤੇ? ਪਾਸ।
ਬੇਟੇ ਦੇ ਕੁੜੀ, ਜਿਹੜਾ ਮੁੰਡਾ ਗ੍ਰਿਫਤਾਰ, ਉਹਦੇ ਨਾਲ ਰਹੀ ਸੀ ਕੁੜੀ?
ਨਹੀਂ, ਕੁੜੀ ਦੇਖੋ, ਮੈਂ ਕੁੜੀ ਨਾਲ ਡਾਇਰੈਕਟ ਕਿਉਂਕਿ ਅਸੀਂ ਨਹੀਂ ਪੁੱਛਗਿੱਛ ਕਰ ਸਕਦੇ ਸੀਗੇ, ਨਾਬਾਲਗ ਬੱਚੀ ਸੀ, ਤੋ ਮੈਡਮ ਗੁਰਪ੍ਰੀਤ ਕੌਰ ਨੇ ਕੀਤੀ ਸੀਗੀ ਤੇ ਮੈਂ ਜੋ ਜੋ ਵਰਸ਼ਨ ਨਿਕਲ ਕੇ ਆਈ ਹੈ, ਉਹ ਕਹਿੰਦੇ ਵੀ ਡਾਇਰੈਕਟ ਜੋ ਸੋ ਕੋਲਡ ਮੈਰਿਜ ਸੀ, ਉਹ ਹਸਬੈਂਡ ਵਾਈਫ ਇਕੱਠੇ ਨਹੀਂ ਰਹੇ, ਇਹ ਆਪਣੀ ਜੋ ਲੜਕੇ ਦੀ ਭੈਣ ਹੈ ਉਹਦੇ ਨਾਲ ਰਹੀ ਹੈ 2-3 ਦਿਨ।
ਸਰ, ਇਹਦੇ ਵਿੱਚ ਮੈਡੀਕਲ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਮੈਡੀਕਲ ਕਰਾਇਆ ਗਿਆ ਹੈਗਾ ਇਸ ਦੇ ਵਿੱਚ?
ਹਾਂਜੀ, ਮੈਡੀਕਲ ਕਰਵਾਉਣ ਵਾਸਤੇ ਟੀਮ ਭੇਜੀ ਗਈ ਸੀ ਤੇ ਜੋ ਇਹਦੀ ਫੈਮਿਲੀ ਤੇ ਲੜਕੀ ਨੇ ਉੱਥੋਂ ਰਿਫਿਊਜ਼ ਕੀਤਾ ਮੈਡੀਕਲ ਕਰਵਾਉਣ ਵਾਸਤੇ।
ਬਟ ਜੇ ਕੁਝ ਅਣਹੋਣੀ ਹੁੰਦੀ ਹੈ, ਜੇ ਇਨ ਕੇਸ ਪੋਸਕੋ ਐਕਟ ਦੇ ਦਾ ਨਹੀਂ, ਪੋਸਕੋ ਐਕਟ ਦੇ ਹਿਸਾਬ ਨਾਲ ਵੀ ਲੱਗ ਸਕਦਾ ਕਿ ਕਿਉਂਕਿ ਜੇ ਕੁੜੀ ਨੂੰ ਇੱਕ ਇੱਕ ਤਰ੍ਹਾਂ ਅਗਵਾ ਕਰਕੇ ਲੈ ਕੇ ਗਏ ਨੇ ਜਾਂ ਕੁਝ।
ਫਿਰ ਆਪਾਂ ਨਹੀਂ, ਜ਼ਬਰਦਸਤੀ ਨਹੀਂ ਕਰਵਾ ਸਕਦੇ ਨਾ ਮੈਡੀਕਲ ਆਪਾਂ। ਨਹੀਂ, ਅਗਵਾ ਦੇ ਸੈਕਸ਼ਨ ਤਾਂ ਲੱਗ ਚੁੱਕੇ ਸਰ, 63 66 ਇਹ ਲੱਗਿਆ ਉਹਦਾ
ਕਿਹੜੀ ਕਿਹੜੀ ਧਾਰਾ ਲੱਗੀ ਸਰ?
ਇੱਕ ਪਿੰਡਰ ਨੇ ਇਲਜ਼ਾਮ ਲਾਇਆ ਕਿ ਜਿਹੜਾ ਬੇਟੀ ਦੇ ਫਾਦਰ ਹੈ, ਉਹਦੇ ਮਦਰ ਹੈ, ਉਸ ਕਾਫੀ ਦਬਾਅ ਪਾਇਆ ਜਾ ਰਿਹਾ ਹੈ, ਕਾਫੀ ਧਮਕੀਆਂ ਦਿੱਤੀਆਂ ਜਾ ਰਹੀਆਂ ਉਹਨਾਂ ਨੂੰ।
ਅਗੇਂਸਟ।
ਉਹਦੇ ਉੱਪਰ ਕੋਈ ਹੋ ਸਕਦਾ ਹੁਣ ਐਕਸ਼ਨ?
ਬਿਲਕੁਲ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਇਹ ਵੈਸੇ ਹੀ ਇਹ ਮਨਘੜੰਤ ਗੱਲਾਂ ਹੁੰਦੀਆਂ ਨੇ ਤੇ ਕੋਈ ਵੀ ਕੁਝ ਵੀ ਕਹਿ ਸਕਦਾ ਹੈ। ਜੋ ਤਫਤੀਸ਼ 'ਚ ਆਏਗਾ ਉਹੀ ਅਸੀਂ ਕਰਾਂਗੇ, ਬਿਲਕੁਲ ਇਸ ਤਰ੍ਹਾਂ ਦਾ ਕੋਈ।
ਠੀਕ ਹੈ।